ਇਹ ਕਹਿੰਦੇ ਨੇ ਵੀ ਸਾਡੇ ਨਾਲ ਵਿਤਕਰਾ ਹੋ ਗਿਆ, ਵੀ ਤੁਸੀਂ ਇਹਨਾਂ ਨੇ ਸਾਡੇ ਭਗਤਾਂ, ਇਹਨਾਂ ਨੂੰ ਸਿਰਫ ਭਗਤ ਰਵਿਦਾਸ ਦੀ ਪ੍ਰੋਬਲਮ ਹੈ, ਹੋਰ ਤਾਂ ਕਿਸੇ ਦੀ ਨਹੀਂ।
ਬਿਲਕੁਲ।
ਨੰਬਰ 1, ਇਹਨਾਂ ਨੂੰ ਜੁਲਾਹੇ ਦੀ ਨਹੀਂ, ਇਹਨਾਂ ਨੂੰ ਛੀਂਬੇ ਦੀ ਨਹੀਂ, ਇਹਨਾਂ ਨੂੰ ਕਿਸੇ ਦੀ ਪ੍ਰੋਬਲਮ ਨਹੀਂ, ਇਹਨਾਂ ਨੂੰ ਸਿਰਫ ਭਗਤ ਰਵਿਦਾਸ ਦੀ, ਵੀ ਉਹਦਾ ਨਾਂ ਨਹੀਂ ਲੈਂਦੇ, ਇਹ ਗੱਲ ਕਹਿੰਦੇ ਆ।
ਹੂੰ।
ਰੈਫਰੈਂਸ ਲਿਖਿਆ, ਬਾਣੀ ਨੇ ਕਿਸੇ ਨੂੰ ਭਗਤ ਨਹੀਂ ਲਿਖਿਆ, ਬਾਣੀ ਨੇ ਨਹੀਂ ਕਿਸੇ ਨੂੰ ਲਿਖਿਆ ਕਿ ਜਿੰਨੇ
ਭਾਜੀ ਕਿੱਦਾਂ
ਮੈਂ ਕਿਹਾ ਸੁਣ ਲਓ ਕਿੱਦਾਂ ਝੂਠ ਬੋਲ ਰਿਹਾ ਇਹ।
ਮਹਾਂਪੁਰਸ਼ਾਂ ਦੀ ਬਾਣੀ ਹੈ, ਉਹ ਬਾਣੀ ਕਿਸੇ ਨੂੰ ਭਗਤ ਜਾਂ ਗੁਰੂ ਦਾ ਦਰਜਾ ਨਹੀਂ ਦੇ ਰਹੀ। ਬਾਣੀ ਜਿਹੜੀ ਹੈ, ਬਾਣੀ ਉਹ ਸਾਡਾ ਮਾਰਗਦਰਸ਼ਨ ਕਰ ਰਹੀ ਹੈ, ਉਹਦਾ ਵਿਗਿਆਨਕ ਸੋਚ ਹੈ, ਵਿਗਿਆਨਕ ਸੋਚ ਹੈ। ਜੇ ਗੁਰੂ ਰਵਿਦਾਸ ਜੀ ਇਹ ਗੱਲ ਕਹਿ ਸਕਦੇ ਆ ਕਿ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧਮ ਮਖੀਰਾ, ਜੇ ਇਦਾਂ ਦੀਆਂ ਉਦਾਹਰਨਾਂ ਗੁਰੂ ਰਵਿਦਾਸ ਜੀ ਦੇ ਸਕਦੇ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਇਹ ਕੋਈ ਰੱਬ ਘਰ ਨਾਲ ਜੋੜਨ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਵਿਗਿਆਨਕ ਗੱਲਾਂ ਆ, ਇਹ ਸਾਡਾ ਮਾਰਗਦਰਸ਼ਨ ਕਰਦੀਆਂ। ਇਸ ਕਰਕੇ ਇਹ ਜਿਹੜਾ ਰੈਫਰੈਂਸ ਆ, ਇਹ ਉਹ ਬਾਣੀ ਦਾ ਨਹੀਂ ਹੈ, ਇਹ ਸਿਰਫ ਉੱਪਰ ਲਿਖਿਆ ਗਿਆ ਆ, ਬਾਣੀ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ।
ਭਾਜੀ ਮੈਨੂੰ ਇਹ ਦੱਸਣ ਵੀ ਜਿੱਥੇ ਜਿੱਥੇ ਇਹਨਾਂ ਨੇ ਅੰਮ੍ਰਿਤ ਬਾਣੀ ਪ੍ਰਕਾਸ਼ ਕੀਤੀ ਆ, ਹਨਾ,
ਹੂੰ।
ਇਹ ਅਰਦਾਸ ਕਿਸੇ ਗੁਰੂ ਸਾਹਿਬਾਨ ਦੀ ਲਿਖੀ ਹੋਈ ਤਾਂ ਨਹੀਂ ਨਾ ਹੈਗੀ।
ਬਿਲਕੁਲ।
ਗੁਰੂ ਨੇ ਕੋਈ ਵਿਤਕਰਾ ਨਹੀਂ ਕੀਤਾ, ਗੁਰੂ ਨੇ ਤਾਂ ਸਾਰੇ ਵਿਅਕਤੀ ਜਿਨ੍ਹਾਂ ਦੀ ਯੋਗ ਬਾਣੀ ਸੀ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖ ਦਿੱਤੀ।
ਹੂੰ।
ਇਹ ਜੇ ਕੁਝ ਵਿਅਕਤੀਆਂ ਦਾ ਗੁਰਦੁਆਰੇ ਤੇ ਕਬਜ਼ਾ ਹੋ ਗਿਆ, ਉਹਨਾਂ ਨੇ ਸ਼ੂਦਰ ਜਾਤੀਆਂ ਨਾਲ ਧੱਕਾ ਕੀਤਾ, ਉਹਦੇ ਵਿਰੁੱਧ ਤਾਂ ਸਾਡੀ ਲੜਾਈ ਚੱਲ ਰਹੀ ਆ, ਸਾਰਿਆਂ ਦੀ ਚੱਲ ਰਹੀ ਆ।
ਚੱਲ ਰਹੀ, ਬਿਲਕੁਲ ਬਿਲਕੁਲ।
ਅਗਲੀ ਗੱਲ ਭਾਜੀ, ਅਗਲੀ ਦੇਖੋ, ਜਿੱਥੇ ਹੁਣ ਇਹ ਜਰਨੈਲ ਨੰਗਲ ਇਹਨਾਂ ਨੇ ਆਪਣੇ ਬਣਾਏ ਆ ਰਵਿਦਾਸ ਟੈਂਪਲ, ਮੰਗਲ ਰਵਿਦਾਸ ਦੂਜੇ ਬਣਾਏ ਆ, ਕੀ ਉੱਥੇ ਹੁਣ ਇਹ ਦਸਾਂ ਗੁਰੂਆਂ ਦੇ ਤੇ ਬਾਕੀ ਭਗਤਾਂ ਦੇ ਨਾਂ ਲੈਂਦੇ ਆ?
ਬਿਲਕੁਲ ਭਾਜੀ, ਮੈਂ ਅੱਗੋਂ ਵੀਡੀਓ ਸੁਣਾਉਣਾ, ਉਹ 'ਚ ਫਿਰ ਇਹ ਵੀ ਗੱਲ ਆ ਜਾਣੀ, ਤੁਸੀਂ ਨਾਲ ਹੀ ਰਹੋ।
36 ਮਹਾਂਪੁਰਸ਼ਾਂ ਦੀ ਬਾਣੀ ਹੈ ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਿਹਾ। ਜਿਨ੍ਹਾਂ ਦਸਾਂ ਦੀ ਗੱਲ ਕਰ ਰਹੇ ਆ, ਉਹਨਾਂ ਦੇ ਵਿੱਚੋਂ ਛੇਆਂ ਦੀ ਬਾਣੀ ਹੈ, ਉਹ ਦਸਾਂ ਦੀ ਨਹੀਂ ਹੈ, ਸਿਰਫ ਛੇਆਂ ਦੀ ਹੈ। ਲੇਕਿਨ ਉੱਥੇ ਸ਼ਰੇਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ। ਆਪਾਂ ਮਗਰ ਵਾਹਿਗੁਰੂ ਕਹਿੰਦੇ ਆ, ਆਪਾਂ ਕਹਿੰਦੇ ਨਹੀਂ, ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ, ਆਪਾਂ ਇਹ ਗੱਲ ਕਹਿੰਦੇ ਆ। ਅਸੀਂ ਸਨਮਾਨ ਕਰਦੇ ਆ, ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲਾਇਕ ਆ, ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ। ਜਿਹਨੇ ਸਾਡਾ ਮਾਰਗਦਰਸ਼ਨ ਕੀਤਾ, ਜਿਹਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ, ਸਾਡੇ ਲਈ ਉਹ ਪੂਜਣ ਯੋਗ ਆ। ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ, ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ। ਆਪਾਂ ਫੇਰ ਕਹਿੰਦੇ ਆ ਵਾਹਿਗੁਰੂ।
ਤੁਸੀਂ ਦੱਸਿਆ ਵੀ ਭਗੌਤੀ ਅੱਗੇ ਅਰਦਾਸ ਹੁੰਦੀ ਆ, ਇਹ ਘਾਟੇ ਵੀ ਨਹੀਂ ਸਾਡੇ ਤੋਂ।
ਹੂੰ। ਬਿਲਕੁਲ।
ਉਹ ਭਾਜੀ ਜਦੋਂ ਲਿਆ ਕਸੀਰਾ ਹੱਥ ਕੱਢ ਗੰਗਾ ਦੀ ਭੇਟ, ਵੀ ਰਵਿਦਾਸ ਨੂੰ ਵੀ ਤਾਂ ਗੰਗਾ ਦਾ ਭਗਤ ਦੱਸ ਹੀ ਰਹੇ ਤੁਸੀਂ, ਹੈਂ?
ਬਿਲਕੁਲ। ਹਾਂ ਹਾਂ ਹਾਂ। ਯਾ।
ਔਰ ਇਹਨਾਂ ਨੇ ਉਸ ਸਾਖੀ ਦਾ ਕਿਤੇ ਖੰਡਨ ਕੀਤਾ, ਬਲਕਿ ਇਦੋਂ ਵੀ ਅੱਗੇ ਇਹ ਬੰਦਿਆਂ ਨੂੰ ਥੋੜਾ ਜਿਹਾ ਅੱਖਾਂ ਖੋਲ ਕੇ ਇਹ ਨਫ਼ਰਤ ਭਰ ਰਹੇ ਆ, ਜਾਤੀਵਾਦ ਦੇ ਨਾਂ ਤੇ ਨਫ਼ਰਤ ਭਰ ਰਹੇ ਆ। ਪਹਿਲੀ ਗੱਲ ਇਹ ਭਈ ਗੰਗਾ ਦੇ ਭਗਤ ਬਣਾਤਾ, ਵੀ ਗੰਗਾ ਨੂੰ ਕਸੀਰਾ ਸੌਂਪਿਆ, ਬਣਾਇਆ ਨਾ ਭਗਤ ਰਵਿਦਾਸ ਨੂੰ।
ਹੂੰ। ਹੂੰ।
ਜਿੰਨੀਆਂ ਹਿੰਦੁਸਤਾਨ 'ਚ ਫਿਲਮਾਂ ਬਣਦੀਆਂ ਭਗਤ ਰਵਿਦਾਸ ਜੀ ਦੀਆਂ, ਭਾਜੀ ਉਹਦੇ ਵਿੱਚ ਉਹ ਕਸੀਰਾ ਵੀ ਦਿੱਤਾ ਜਾਂਦਾ ਉਹਨੂੰ, ਉਹਦੇ ਵਿੱਚ ਭਗਤ ਰਵਿਦਾਸ ਨੂੰ ਜਦੋਂ ਪੰਡਿਤ ਕਹਿੰਦਾ ਵੀ ਤੂੰ ਜਨੇਊ ਨਹੀਂ ਪਾਇਆ, ਇਹਨਾਂ ਜਰਨੈਲ ਨੰਗਲ ਦੇ ਘਰੋਂ ਫੋਟੋ ਵੀ ਲੱਗੀ ਹੋਣੀ ਹੈ ਭਾਜੀ। ਉਹ ਫਿਰ ਜਿਹੜੇ ਰਵਿਦਾਸ ਜੀ ਜਿਹੜੀ ਰੰਬੀ ਦੇ ਨਾਲ ਜੁੱਤੀਆਂ ਨੂੰ ਠੀਕ ਕਰਦੇ ਆ, ਉਹ ਰੰਬੀ ਦੇ ਨਾਲ ਆਪਣਾ ਏਦਾਂ ਤਨ ਚੀਰ ਕੇ ਤੇ ਵਿੱਚੋਂ ਜਨੇਊ ਕੱਢ ਕੇ ਦਿਖਾਲਦੇ ਆ। ਔਰ ਜਰਨੈਲ ਨੰਗਲ ਸਾਹਿਬ, ਕਿਤੇ ਕਾਲ ਕਰ ਲਿਓ, ਤੁਹਾਡੇ ਸਾਰੇ ਭੁਲੇਖੇ ਕੱਢ ਦਿਆਂਗੇ,
ਬਿਲਕੁਲ।
ਸਾਰੇ ਭੁਲੇਖੇ ਕੱਢ ਦਿਆਂਗੇ। ਦੂਜੀ ਅਗਲੀ ਗੱਲ, ਜਿੱਥੋਂ ਤੱਕ 10 ਗੁਰੂ ਸਾਹਿਬਾਨ ਦਾ ਜ਼ਿਆਦਾ ਜ਼ਿਆਦਾ ਇਹਨਾਂ ਨੂੰ ਪ੍ਰੋਬਲਮ ਜੱਟਵਾਦ ਤੋਂ ਆ ਭਾਜੀ।
ਹਾਂਜੀ, ਕੋਈ ਸ਼ੱਕ ਨਹੀਂ ਇਹ 'ਚ।
ਇਹਨਾਂ ਨੂੰ ਸਭ ਤੋਂ ਜ਼ਿਆਦਾ ਜ਼ਮੀਨਾਂ ਖੋਹਣੀਆਂ, ਖੋਹ ਲਓ ਜ਼ਮੀਨਾਂ, ਜ਼ਮੀਨਾਂ ਛੱਡ ਕੇ ਤਾਂ ਜੱਟ ਅੱਗੇ ਬਾਹਰ ਚਲ ਗਏ ਆ, ਤੁਸੀਂ ਲੈ ਲਓ, ਕਰ ਲਓ ਕਬਜ਼ੇ ਉਹਦੇ ਤੇ, ਹਨਾ।
ਹੂੰ ਹੂੰ
ਸਾਨੂੰ ਜ਼ਮੀਨ, ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ, ਕਰ ਲਓ। ਪਰ ਤੁਸੀਂ ਭਗਤ ਰਵਿਦਾਸ ਦੇ ਕਿੱਤੇ ਨਾਲ ਬੇਈਮਾਨੀ ਕਰੋਗੇ? ਭਗਤ ਰਵਿਦਾਸ ਜੀ ਖੇਤੀ ਨਹੀਂ ਸਨ ਕਰਦੇ, ਭਗਤ ਰਵਿਦਾਸ ਜੀ ਜੁੱਤੀਆਂ ਗੰਢਦੇ ਸਨ। ਤੁਸੀਂ ਆਪਣੇ ਨਿਆਣਿਆਂ ਨੂੰ, ਤਮਾਮ ਨਿਆਣਿਆਂ ਨੂੰ ਜੁੱਤੀਆਂ ਗੰਢਣ ਤੇ ਲਾ ਦਿਓ। ਬੂਟ ਸ਼ਾਪ ਨਹੀਂ ਸੀ ਉਹਨਾਂ ਦੀ, ਵੱਡਾ ਕੋਈ ਸ਼ੂ ਮੇਕਰ ਨਹੀਂ ਸੀ ਭਗਤ ਰਵਿਦਾਸ ਜੀ। ਪਾਣਾ ਗੰਢੇ ਰਾਹ ਵਿੱਚ, ਰਸਤੇ ਵਿੱਚ ਪਾਣਾ ਗੰਢਦਾ ਸੀ ਉਹ, ਜੁੱਤੀਆਂ ਗੰਢਦਾ ਸੀ। ਸਾਰੇ ਰਵਿਦਾਸ ਭਾਈਚਾਰੇ ਨੂੰ ਚਾਹੀਦਾ ਵੀ ਭਗਤ ਰਵਿਦਾਸ ਜੀ ਤੇ ਮਾਣ ਕਰਕੇ ਉਹਨਾਂ ਦੀ ਜੋ ਬਖਸ਼ੀ ਹੋਈ ਕਿਰਤ ਆ, ਉਹ ਆਪਣੇ ਨਿਆਣਿਆਂ ਨੂੰ ਜੁੱਤੀਆਂ ਗੰਢਣ ਤੇ ਲਾਉਣ। ਔਰ ਇਹ ਜਿਹੜੀ ਬੇਈਮਾਨੀ ਜਾਤੀਵਾਦ ਤੇ ਅਗਲੀ ਗੱਲ, ਜਿਹੜਾ ਚਮਾਰ ਅੱਖਰ ਹੈ ਨਾ, ਇਹ ਮਨੂ ਨੇ ਦਿੱਤਾ ਹੋਇਆ ਹੈ ਸਾਨੂੰ।
ਹੂੰ ਬਿਲਕੁਲ।
ਜੇ ਇਹਨਾਂ ਇਹ ਅਸਲ ਵਿੱਚ ਜਰਨੈਲ ਨੰਗਲ ਦੀ ਜੇ ਥੋੜੀ ਜਿਹੀ ਮੱਤ ਕੰਮ ਕਰਦੀ ਹੋਵੇ ਤਾਂ ਇਹਨਾਂ ਨੂੰ ਇਸ ਅੱਖਰ ਦੇ ਵਿਰੁੱਧ ਬਗਾਵਤ ਕਰ ਦੇਣੀ ਚਾਹੀਦੀ ਆ।
ਹੂੰ
ਦਸਾਂ ਗੁਰੂਆਂ 'ਚ ਇੱਕ ਵੀ ਜੱਟ ਨਹੀਂ,
ਹੂੰ
ਦਸਾਂ ਗੁਰੂਆਂ 'ਚ ਇੱਕ ਵੀ ਜੱਟ ਨਹੀਂ। ਹਾਂ, ਮੈਂ ਕਿਸੇ ਜਾਤ ਦੇ ਆਧਾਰ ਤੇ ਇਹ ਗੱਲ ਨਹੀਂ ਕਹਿ ਸਕਦਾ ਵੀ ਸਾਰੇ ਜੱਟ ਸਿਆਣੇ ਆ ਜਾਂ ਸਾਰੇ ਚਮਾਰ ਭਾਈਚਾਰੇ ਦੇ ਲੋਕ ਕਮਲੇ ਆ, ਏਦਾਂ ਨਹੀਂ ਕਹਿ ਸਕਦੇ ਅਸੀਂ।
ਹੂੰ
ਜਿਹੜੇ ਵਿਅਕਤੀ ਸਿਆਣੇ ਆ ਉਹ ਸਿਆਣੇ ਆ। ਤੇ ਜਰਨੈਲ ਵਰਗੇ ਇਹ ਜੋ ਨਫ਼ਰਤ ਫੈਲਾ ਰਹੇ ਆ ਜਾਤੀਵਾਦ ਦੇ ਨਾਂ ਤੇ, ਅਸਲ ਵਿੱਚ ਮਨੂ ਦੇ ਭਗਤ ਨੇ ਜੀ ਇਹ।
ਹੂੰ ਕੋਈ ਸ਼ੱਕ ਨਹੀਂ।
ਇਹ ਤਿੰਨ ਚਾਰ ਪੁਆਇੰਟ ਤੁਹਾਡੇ ਸਾਹਮਣੇ ਮੈਂ ਰੱਖਤੇ ਆ। ਗੰਗਾ ਦਾ ਭਗਤ ਦੱਸਿਆ ਹੋਇਆ ਰਵਿਦਾਸ ਜੀ ਨੂੰ, ਉਹਦੇ ਗਲ ਜਨੇਊ ਪਾਇਆ ਹੋਇਆ ਆ। ਤੇ ਤੀਜੀ ਗੱਲ ਜਿਹੜੀ ਕਿ ਜਰਨੈਲ ਨੰਗਲ ਜਿਹੜੇ ਇਹਨਾਂ ਨੇ ਰਵਿਦਾਸ ਮੰਦਿਰ ਬਣਾਏ ਆ, ਜਿੱਥੇ ਜਿੱਥੇ ਵੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਕੀਤਾ ਆ, ਕੀ ਉੱਥੇ ਦਸਾਂ ਗੁਰੂਆਂ ਦੇ ਬਾਕੀ ਸੰਤਾਂ ਦੇ ਨਾਂ ਲਏ ਜਾਂਦੇ ਆ?
ਹੂੰ
ਇਹ ਸਾਨੂੰ ਦੱਸਣ ਜੀ ਭਾਜੀ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਆ। ਤੇ ਆਪਾਂ ਅੱਗੇ ਚੱਲਦੇ ਆ ਵੀਡੀਓ ਤੇ, ਤੇ ਨਾਲ ਹੀ ਰਹੋ।
ਹਾਂਜੀ, ਹਾਂ, ਨਾ ਨਾਲ ਹੀ।
ਸਰੂਪ ਨਹੀਂ ਹੈ, 36 ਮਹਾਂਪੁਰਸ਼ਾਂ ਦੀ ਬਾਣੀ ਹੈ। ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਹੇ। ਜਿਨ੍ਹਾਂ ਦਸਾਂ ਦੀ ਗੱਲ ਕਰ ਰਹੇ ਆ, ਉਹਨਾਂ ਦੇ ਵਿੱਚੋਂ ਛੇਆਂ ਦੀ ਬਾਣੀ ਹੈ।
ਉਹ ਦਸਾਂ ਦੀ ਨਹੀਂ ਹੈ, ਸਿਰਫ ਛੇਆਂ ਦੀ ਹੈ। ਲੇਕਿਨ ਉੱਥੇ ਸ਼ਰੇਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ। ਆਪਾਂ ਮਗਰ ਵਾਹਿਗੁਰੂ ਕਹਿੰਦੇ ਆ, ਆਪਾਂ ਕਹਿੰਦੇ ਨਹੀਂ, ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ। ਆਪਾਂ ਇਹ ਗੱਲ ਕਹਿੰਦੇ ਆ, ਅਸੀਂ ਸਨਮਾਨ ਕਰਦੇ ਆ, ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲਾਇਕ ਆ, ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ। ਜਿਹਨੇ ਸਾਡਾ ਮਾਰਗਦਰਸ਼ਨ ਕੀਤਾ, ਜਿਹਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ, ਸਾਡੇ ਲਈ ਉਹ ਪੂਜਣ ਯੋਗ ਆ। ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ। ਆਪਾਂ ਫੇਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ। ਬਈ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ, ਇੱਥੇ ਦੋ ਤਿੰਨ ਵਾਰ ਇਹ ਗੱਲ ਕਹਿਤੀ ਕਿ 15 ਭਗਤਾਂ ਦੀ, 11 ਭੱਟਾਂ ਦੀ, 4 ਗੁਰਮੁਖਾਂ ਦੀ ਤੇ 6 ਗੁਰੂਆਂ ਦੀ ਬਾਣੀ ਹੈ। ਇਦਾਂ ਨਾ ਕਿਹਾ ਕਰੋ। ਤੁਹਾਨੂੰ ਸਨਿਮਰ ਬੇਨਤੀ ਹੈ, ਮੈਂ ਤੁਹਾਡੇ ਤੋਂ ਬਹੁਤ ਛੋਟਾ, ਤੁਹਾਡਾ ਬੱਚਾ ਆ, ਲੇਕਿਨ ਇੱਕ ਗੱਲ ਕਿਹਾ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ ਆ, ਕੋਈ ਭਗਤਾਂ ਭੱਟਾਂ ਗੁਰਮੁਖਾਂ ਦੀ ਕਿਸੇ ਦੀ ਕੋਈ ਕਹਿਣ ਦੀ। ਇਦਾਂ ਜਦੋਂ ਆਪਾਂ ਵੱਖਰਾ ਵੱਖਰਾ ਕਰਦੇ ਹਾਂ, ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ, ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ। ਇਹ ਗੱਲ ਕਦੀ ਨਾ ਬੋਲਿਆ ਕਰੋ।
ਸਤਿ ਸ਼੍ਰੀ ਅਕਾਲ।
ਇੱਕ ਗੱਲ ਹੋਰ, ਇੱਕ ਗੱਲ ਦੇ ਉੱਤੇ ਇਹ ਹੋਰ ਆ ਕੇ ਝੂਠ ਬੋਲਦੇ ਆ। ਅੱਜ ਜਦੋਂ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ ਵਿੱਚ ਕਦੇ ਵੀ ਪ੍ਰੋਗਰਾਮਾਂ 'ਚ ਆਪਾਂ ਜਾਂਦੇ ਹਾਂ, ਨੋਟ ਕਰ ਲਿਓ, ਮੈਂ ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਦੇ ਉੱਤੇ ਗੱਲ ਕਰ ਰਿਹਾ। ਇਹ ਕਹਿੰਦੇ ਦੋਹਰਾ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਆ ਨਾ ਇਹ ਗੱਲ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੇਲੇ। ਕਹਿੰਦੇ ਆ ਜੀ ਜਦੋਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਦੋਂ ਗੁਰੂ ਗ੍ਰੰਥ ਸਾਹਿਬ ਗੁਰਾਂ ਦੀ ਦੇਹ ਆ, ਫਿਰ ਭਗਤ ਕਿੱਥੋਂ ਆ ਗਏ? ਆਪੇ ਕਹਿੰਦੇ ਆ ਨਾ, ਆਪੇ ਕਹਿ ਰਹੇ ਆ, ਇਹ ਰੋਜ਼ ਕਹਿੰਦੇ ਆ, ਸਵੇਰੇ ਕਹਿੰਦੇ ਆ, ਸ਼ਾਮ ਕਹਿੰਦੇ ਆ। ਫਿਰ ਦੱਸੋ ਮਾਈਕ ਦੇ ਵਿੱਚ ਝੂਠ?
ਪੌਜ਼ ਦਿਓ ਭਾਜੀ।
ਇਹ ਗੱਲ ਕਹਿ ਰਹੇ ਆ। ਤਾਂ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਇੱਥੇ ਕਈ ਸਾਡੇ ਸਾਥੀ ਇਦਾਂ ਦੀ ਵੀ ਗੱਲ ਕਹਿਣ ਦੇ, ਕੋਈ ਨਹੀਂ, ਮੈਂ ਇੱਕੋ ਹੀ ਮਿੰਟ ਲਾਉਣਾ ਜੀ, ਹੁਣ ਬਸ ਲੱਗਾ ਬੰਦ ਕਰਨ ਜੀ, ਇੱਕੋ ਹੀ ਮਿੰਟ ਲਾਉਣਾ ਜੀ, ਮੈਂ ਲੱਗਾ ਬੰਦ ਕਰਨ, ਮੈਂ ਇੱਕੋ ਗੱਲ ਕਹਿ ਕੇ ਬੰਦ ਕਰ ਦੇਣੀ, ਕੋਈ ਗੱਲ ਨਹੀਂ, ਬਹੁਤ ਸਾਥੀਆਂ ਨੇ ਬੋਲਣਾ ਨਹੀਂ, ਕੋਈ ਨਹੀਂ, ਕੋਈ ਇੱਕ ਗੱਲ, ਜਿਹੜੀ ਗੱਲ, ਇੱਕ ਮਿੰਟ ਜੀ, ਇੱਕ ਮਿੰਟ, ਜਸਟ ਵਨ, ਇੱਕ ਗੱਲ ਕਿ ਜਿਹੜੀ ਕਈ ਸਾਡੇ ਸਾਥੀ ਇਹ ਗੱਲ ਕਹਿੰਦੇ ਆ ਕਿ ਭਾਈ ਜੇ ਉਹਨਾਂ ਨੂੰ ਸਾਡੇ ਗੁਰੂਆਂ ਨੂੰ ਭਗਤ ਲਿਖਿਆ ਤੇ ਫਿਰ ਇਹਨਾਂ ਨੂੰ ਮੁਹੱਲੇ ਲਿਖਿਆ, ਫਿਰ ਅਸੀਂ ਮਹੱਲੇ ਕਹਾਂਗੇ।
ਆਹ ਗੱਲ ਧਿਆਨ ਨਾਲ ਸੁਣਿਓ।
ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੋਣਾ। ਇਸ ਚੀਜ਼ ਨਾਲ ਇਹ ਸਾਡਾ ਮਸਲਾ ਹੱਲ, ਅਸੀਂ ਸਤਿਕਾਰ ਕਰਦੇ ਹਾਂ, ਸਾਡੇ ਲਈ ਉਹ ਵੀ ਪੂਜਣ ਯੋਗ ਹੈ। ਲੇਕਿਨ ਜਿਹੜਾ ਭਗਤ ਲਿਖਿਆ, ਜਿਹੜਾ ਕਹਿੰਦੇ ਬਾਣੀ ਭਗਤ ਰਵਿਦਾਸ ਜੀਓ ਕੀ, ਇਦਾਂ ਲਿਖਿਆ ਜੀ ਉੱਪਰ, ਇਹ ਸ਼ਬਦ ਸ਼ੁਰੂ ਹੋਣ ਤੋਂ ਪਹਿਲਾਂ ਲਾਈਨ ਲਿਖੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਇਹ ਇੱਕ ਰੈਫਰੈਂਸ ਹੈ ਕਿ ਬਾਣੀ ਕਿਹਦੀ ਹੈ, ਰੈਫਰੈਂਸ ਲਿਖਿਆ। ਔਰ ਰੈਫਰੈਂਸ ਕਿਹਨੇ ਦਿੱਤਾ? ਪੰਚਮ ਪਾਤਸ਼ਾਹ ਨੇ ਨਹੀਂ, ਪੰਚਮ ਪਾਤਸ਼ਾਹ ਲਿਖਵਾ ਰਹੇ ਸੀ, ਲਿਖਣ ਵਾਲਾ ਕੌਣ ਸੀ? ਕੌਣ ਸੀ ਲਿਖਣ ਵਾਲਾ? ਇੱਕ ਰੈਫਰੈਂਸ ਲਿਖਿਆ, ਬਾਣੀ ਨੇ ਕਿਸੇ ਨੂੰ ਭਗਤ ਨਹੀਂ ਲਿਖਿਆ।
ਭਾਜੀ ਭਾਜੀ ਕਿੱਦਾਂ।
ਬਾਣੀ ਨੇ ਨਹੀਂ ਕਿਸੇ ਨੂੰ ਲਿਖਿਆ ਕਿ ਜਿੰਨੇ ਮਹਾਂਪੁਰਸ਼ਾਂ ਦੀ ਬਾਣੀ ਹੈ, ਉਹ ਬਾਣੀ ਕਿਸੇ ਨੂੰ ਭਗਤ ਜਾਂ ਗੁਰੂ ਦਾ ਦਰਜਾ ਨਹੀਂ ਦੇ ਰਹੀ।
ਮੈਂ ਕਿਹਾ ਸੁਣ ਲਓ ਕਿੱਦਾਂ ਝੂਠ ਬੋਲ ਰਿਹਾ ਇਹ।
ਬਾਣੀ ਜਿਹੜੀ ਹੈ, ਬਾਣੀ ਉਹ ਸਾਡਾ ਮਾਰਗਦਰਸ਼ਨ ਕਰ ਰਹੀ ਹੈ, ਉਹਦਾ ਵਿਗਿਆਨਕ ਸੋਚ ਹੈ, ਵਿਗਿਆਨਕ ਸੋਚ ਹੈ। ਜੇ ਗੁਰੂ ਰਵਿਦਾਸ ਜੀ ਇਹ ਗੱਲ ਕਹਿ ਸਕਦੇ ਆ ਕਿ ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧਮ ਮਖੀਰਾ, ਜੇ ਇਦਾਂ ਦੀਆਂ ਉਦਾਹਰਨਾਂ ਗੁਰੂ ਰਵਿਦਾਸ ਜੀ ਦੇ ਸਕਦੇ, ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਇਹ ਕੋਈ ਰੱਬ ਘਰ ਨਾਲ ਜੋੜਨ ਵਾਲੀਆਂ ਗੱਲਾਂ ਨਹੀਂ ਹੈਗੀਆਂ, ਇਹ ਵਿਗਿਆਨਕ ਗੱਲਾਂ ਆ, ਇਹ ਸਾਡਾ ਮਾਰਗਦਰਸ਼ਨ ਕਰਦੀਆਂ। ਇਸ ਕਰਕੇ ਇਹ ਜਿਹੜਾ ਰੈਫਰੈਂਸ ਆ, ਇਹ ਉਹ ਬਾਣੀ ਦਾ ਨਹੀਂ ਹੈ, ਇਹ ਸਿਰਫ ਉੱਪਰ ਲਿਖਿਆ ਗਿਆ ਆ, ਬਾਣੀ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ।
ਕਹਿੰਦਾ ਬਾਣੀ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ। ਬੜਾ ਠੋਕ ਕੇ ਇਹਨੇ ਗੱਲ ਕੀਤੀ ਆ। ਆ ਸਕਰੀਨ ਤੇ ਸਾਹਮਣੇ ਤੁਹਾਡੇ ਸ਼ਬਦ ਆ ਰਿਹਾ, ਸਵਈਏ ਸ਼੍ਰੀ ਮੁਖਬਾਕ ਕਲਜੀ ਦਾ ਇਹ ਸ਼ਬਦ ਆ, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਣ ਭਇਓ ਤ੍ਰੇਤੇ ਤੈ ਮਾਣਿਓ ਆਪਾਂ ਬਹੁਤ ਵਾਰੀ ਇਹ ਸ਼ਬਦ ਦੀ ਵਿਚਾਰ ਕਰ ਚੁੱਕੇ ਆ। ਆ ਐਂਡ ਵਾਲੀਆਂ ਦੋ ਲਾਈਨਾਂ ਪੜ੍ਹ ਲਓ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਇੱਥੇ ਗੁਰੂ ਲਾਇਆ ਨਾਨਕ ਪਾਤਸ਼ਾਹ ਨਾਲ, ਅੰਗਦ ਨਾਲ ਤੇ ਗੁਰੂ ਅਮਰਦਾਸ ਪਾਤਸ਼ਾਹ ਨਾਲ ਗੁਰੂ ਸ਼ਬਦ ਲਾਇਆ ਨਾ। ਇਹ ਸਾਰੇ ਬਾਣੀ ਆ, ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ। ਇਸ ਤੋਂ ਹੁਣ ਇਹ 7 ਨੰਬਰ ਆ ਕਲਜੀ ਦੇ ਜਿੱਥੇ ਸਵਈਏ ਲਿਖੇ ਹੋਏ ਆ। 8 ਨੰਬਰ ਸਵਈਆ ਪੜ੍ਹ ਲਓ। ਗੁਣ ਗਾਵੇ ਰਵਿਦਾਸ ਭਗਤ ਜੈਦੇਵ ਤਰਲੋਚਨ ਨਾਮਾ ਭਗਤ ਕਬੀਰ। ਇੱਥੇ ਭਗਤ ਜਿਹੜਾ ਦਿੱਲੀ ਦੀਪਕ ਆ, ਰਵਿਦਾਸ ਭਗਤ ਵੀ ਤੇ ਜੈਦੇਵ ਤੇ ਤਰਲੋਚਨ ਭਗਤ ਵੀ, ਨਾਮਾ ਭਗਤ ਵੀ ਤੇ ਕਬੀਰ ਭਗਤ ਵੀ। ਭਗਤ ਬੇਣ ਗੁਣ ਰਵੇ ਸਹਿਜ ਆਤਮ ਰੰਗ ਮਾਣੇ। ਇਹ ਜਰਨੈਲ ਨੰਗਲ ਜੀ, ਤੁਸੀਂ ਸ਼ੋਅ ਤਾਂ ਇੱਦਾਂ ਕਰ ਰਹੇ ਸੀ ਵੀ ਤੁਸੀਂ ਸਾਰਾ ਕੁਝ ਪੜ੍ਹਿਆ ਹੋਇਆ ਹੈ, ਤੁਹਾਨੂੰ ਸਾਰਾ ਪਤਾ ਆ Gurbani ਬਾਰੇ, ਵੀ ਇੱਥੇ ਸਿਰਫ ਭਗਤਾਂ ਬਾਣੀ ਉੱਪਰ ਹੀ ਲਿਖਿਆ ਹੋਇਆ ਟਾਈਟਲ ਹੀ। ਜੇ ਟਾਈਟਲ ਵੀ ਲਿਖਿਆ ਨਾ ਗੁਰੂ ਅਰਜਨ ਪਾਤਸ਼ਾਹ ਨੇ ਲਿਖਾਇਆ ਆ, ਇਹ ਕਹਿੰਦੇ ਜੀ ਗੁਰੂ ਅਰਜਨ ਪਾਤਸ਼ਾਹ ਲਿਖਾਇਆ, ਲਿਖਿਆ ਤਾਂ ਭਾਈ ਗੁਰਦਾਸ ਨੇ ਆ। ਉਹ ਭਾਈ ਗੁਰਦਾਸ ਨੇ ਆਪਣੇ ਕੋਲੋਂ ਥੋੜ੍ਹਾ ਕੁਝ ਵੀ ਲਿਖਤਾ, ਜੋ ਲਿਖਾਇਆ ਗੁਰੂ ਅਰਜਨ ਪਾਤਸ਼ਾਹ ਨੇ ਉਹੀ ਲਿਖਿਆ। ਜੇ ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਵੀ ਇੱਥੇ ਭਗਤ ਲਿਖ, ਬਾਣੀ ਭਗਤਾਂ ਕੀ, ਤਾਂ ਤਾਂ ਹੀ ਭਗਤ ਲਿਖਿਆ ਗਿਆ ਉੱਥੇ।
ਇਹ ਭਾਜੀ ਵਰਿੰਦਰ ਭਾ ਨਹੀਂ ਵਰਿੰਦਰ ਭਾਜੀ, ਮਹੱਲੇ ਪੰਜਵੇਂ ਦੀ ਗੱਲ ਕਰ ਲੈਣਾ ਮੈਂ ਇੱਕ ਮਿੰਟ ਦੋ।
ਤੇ ਤੁਹਾਨੂੰ ਮੈਂ ਬਾਣੀ ਚੋਂ ਵੀ ਪ੍ਰਮਾਣ ਦੇ ਦਿੱਤਾ ਹੁਣ। ਹਾਂਜੀ ਹਾਂਜੀ।
ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਠ ਦਾਮ ਕੋ ਛੀਪਰੋ ਹੋਇਓ ਲਖੀਣਾ ਰਹਾਓ।
ਇਹ ਨਾਮ
ਤਨਨਾ ਬੁਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾ ਹਰਾ ਭਇਓ ਗੁਨੀ ਗਹੀਰਾ। ਰਵਿਦਾਸ ਢੁਵੰਤਾ ਢੋਰਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਬਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ।
ਭਗਤਾਂ ਮੈਂ ਗਣਿਆ, ਬਿਲਕੁਲ
ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡ ਭਾਗ। ਇਹ ਜਰਨੈਲ ਭਾਜੀ ਦੀ ਸਭ ਤੋਂ ਦੁਸ਼ਮਣ ਜਿਹੜੀ ਅਗਿਆਨਤਾ ਹੈ ਇਹਨਾਂ ਦੀ।
ਬਿਲਕੁਲ।
ਇਹਨਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਇਹ ਜਿਹੜਾ ਕਾਰਜ ਗੁਰੂ ਨਾਨਕ ਨੇ ਕੀਤਾ ਨਾ, ਸਾਰੇ ਸਾਰੇ ਉੱਤਮ ਪੁਰਸ਼ਾਂ ਦੀ ਬਾਣੀ ਇਕੱਠੀ ਕੀਤੀ ਆ, ਅਸੀਂ ਬੜੀ ਬੜੀ ਵਾਰੀ ਅੱਗੇ ਕਹਿ ਚੁੱਕੇ ਹਾਂ ਇਹ ਗੱਲ, ਭਗਤ ਰਵਿਦਾਸ ਜੀ ਤੇ ਭਗਤ ਕਬੀਰ ਸਾਹਿਬ ਜੀ ਲਗਭਗ ਲਗਭਗ ਸਮਕਾਲੀ ਹੈ ਨਾ।
ਹੂੰ।
ਹਾਂਜੀ।
ਦੋਵਾਂ ਦਾ ਇੱਕ ਗ੍ਰੰਥ ਵਿੱਚ ਕੋਈ ਕੋਈ ਉਲੇਖ ਨਹੀਂ ਮਿਲਦਾ।
ਬਿਲਕੁਲ।
ਦੋਵਾਂ ਦੀ ਬਾਣੀ ਇੱਕ ਗ੍ਰੰਥ ਵਿੱਚ ਨਹੀਂ ਮਿਲਦੀ।
ਹੂੰ।
ਤੇ ਜਰਨੈਲ ਨੰਗਲ ਜੀ, ਇਹ ਜਿਹੜੀ ਵਿਸ ਘੋਲ ਰਹੇ ਆ ਨਾ ਤੁਸੀਂ, ਇਹ ਅਸੀਂ ਜੱਟ ਬੋਲਦੇ ਆ ਤਿੰਨੇ ਹੀ, ਬੇਦੀ ਨਹੀਂ ਹੈਗੇ।
ਹੂੰ ਹੂੰ।
ਇਹ ਅਸੀਂ ਉਸ ਮਹਾਂਪੁਰਖ ਵੱਲੋਂ ਕੀਤਾ ਹੋਇਆ ਸਭ ਤੋਂ ਵੱਡਾ ਕਾਰਜ। ਤੁਸੀਂ ਤਾਂ ਡਾਕਟਰ ਅੰਬੇਦਕਰ ਦੀ ਗੱਲ ਕਰਦੇ ਹੋ ਨਾ, ਇਹ ਤਾਂ ਸੰਸਾਰ ਦਾ ਸੰਵਿਧਾਨ ਲਿਖਿਆ ਬਾਬੇ ਨਾਨਕ ਨੇ।
ਬਿਲਕੁਲ।
ਸੰਸਾਰ ਦਾ ਸੰਵਿਧਾਨ ਆ ਇਹ। ਇਹਦੇ ਅਨੁਸਾਰੀ ਹੋ ਕੇ ਜੇ ਸੰਸਾਰ ਚੱਲੇਗਾ ਤਾਂ ਸੁਖੀ ਰਹੇਗਾ। ਤੇ ਜੇ ਤੁਹਾਡੇ ਵਰਗੇ ਆਪਣੇ ਆਪ ਨੂੰ ਜਾਤੀਵਾਦ ਨੂੰ ਵੰਡਣ 'ਚ ਜਿਹੜਾ ਤੁਹਾਡਾ ਪ੍ਰਮੁੱਖ ਰੋਲ ਤੁਸੀਂ ਅਦਾ ਕਰ ਰਹੇ ਹੋ ਨਾ, ਮਾੜਾ ਜਿਹਾ ਬੱਲੀ ਜਾ ਕੇ ਦੇਖ ਲਿਓ, ਉਹ ਵਿਅਕਤੀ ਜਿਹੜਾ ਬੱਲਾਂ ਵਾਲਾ ਜਿਹੜਾ ਉਹ ਸੰਤ ਹੈਗੇ ਇਹਨਾਂ ਦੇ, ਉਹ ਵਿਅਕਤੀ ਆਪਣੀ ਪੂਜਾ ਕਰਾ ਰਿਹਾ ਆ, ਆਪਣੀ ਪੂਜਾ ਕਰਾ ਰਿਹਾ ਆ, ਅੰਮ੍ਰਿਤ ਪਾਣੀ ਦੇ ਬਰਾਬਰ ਵੀ ਆਪਣਾ ਸਿੰਘਾਸਨ ਲਾ ਕੇ ਪੂਜਾ ਕਰਾ ਰਿਹਾ ਆ।